ਜੇ ਪੰਜਾਬ ਦੇ ਵਿੱਚ ਜਾਂ ਆਪਣੇ ਦੇਸ਼ ਦੇ ਵਿੱਚ ਪੁਲਿਸ ਨਾ ਹੋਵੇ ਤਾਂ ਲੋਕਾਂ ਦਾ ਜਿਉਣਾ ਹਰਾਮ ਹੋ ਜੂ। ਪੁਲਿਸ ਇੱਕ ਸਤਿਕਾਰਯੋਗ ਹੈ। ਜਿਹੜੇ ਅਫਸਰ ਇਮਾਨਦਾਰ ਹੈ, ਉਹਨਾਂ ਦਾ ਸਾਡੇ ਸਮਾਜ ਨੂੰ ਸਤਿਕਾਰ ਕਰਨਾ ਬਣਦਾ ਹੈ। ਤੇ ਜਿਹੜੇ ਚੋਰ ਹੈ, ਉਹ ਕਿਸੇ ਵੀ ਕੀਮਤ ਤੇ ਬਖਸ਼ਣੇ ਨਹੀਂ ਚਾਹੀਦੇ। ਕੱਲ ਵੀਡੀਓ ਪਾਈ ਸੀ ਨਾ sho ਦੀ, ਦਲਜੀਤ ਸਿੰਘ ਦੀ। ਉਹਨੂੰ ਪਹਿਲੀ ਗੱਲ ਤਾਂ ਇਹ ਨਹੀਂ ਪਤਾ ਵੀ sho ਦੀ ਫੁੱਲ ਫਾਰਮ ਕੀ ਹੁੰਦੀ ਹੈ। ਸਟੇਸ਼ਨ ਹਾਊਸ ਅਫਸਰ, ਉਹਦਾ ਕੰਮ ਹੁੰਦਾ ਹੈ ਵੀ ਆਪਣੇ ਜਿਹੜੇ ਥੱਲੇ ਕਰਮਚਾਰੀ ਜਾਂ ਜੈਲ ਅਫਸਰ ਕੰਮ ਕਰਦੇ ਆ, ਉਹਦੇ ਵਿੱਚ ਕਮੀਆਂ ਕੱਢਣੀਆਂ। ਕੋਈ ਰੁੱਕਾ ਲਿਖਿਆ, ਉਹਨੇ ਸਹੀ ਲਿਖਿਆ ਜਾਂ ਨਾ ਲਿਖਿਆ, ਜਿਮਣੀਆਂ ਪਾਉਣੀਆਂ, ਉਹਨਾਂ ਨੂੰ ਕੰਮ ਸਿਖਾਉਣਾ, ਇਹ sho ਦਾ ਕੰਮ ਹੁੰਦਾ। ਤਾਂ ਇਹ ਜਿਹੜਾ ਬੰਦਾ ਹੈ, ਇਹ ਸਿਰਫ ਪੈਸੇ ਇਕੱਠੇ ਕਰਨ ਜਾਣਦਾ ਹੈ। ਇਹ 107 51 ਦੀਆਂ ਜ਼ਮਾਨਤਾਂ ਦਾ ਕਲੰਦਰਾ ਨਹੀਂ ਭਰਨ ਜਾਣਦਾ ਤੇ ਸ਼ਰਾਬ ਦਾ ਪਰਚਾ ਐਕਸਾਈਜ਼ ਐਕਟ 61/14 ਉਹ ਦੇ ਨਹੀਂ ਸਕਦਾ। ਜੇ ਦੇ ਦੇ ਤਾਂ ਮੈਂ ਲੱਤ ਹੇਠ ਦੀ ਲੰਘ ਜੂ ਇਹਦੀ। 751 ਦਾ ਕਲੰਦਰਾ ਭਰ ਕੇ ਦਿਖਾ ਦੇ, ਕੱਲਾ ਜਿਮਣੀ ਲਿਖ ਕੇ ਦਿਖਾ ਦੇ, ਸ਼ਰਾਬ ਦਾ ਪਰਚਾ ਦੇ ਕੇ ਦਿਖਾ ਦੇ। ਪੈਸੇ ਲੈਂਦਾ, ਗਨਮੈਨਾਂ ਨੂੰ ਕਹਿੰਦਾ ਫੜ ਲਓ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਸਾਡੇ ਬੱਚੇ ਹੋ ਯਾਰ, ਚਲੋ ਜੇ ਵੱਡੀ ਉਮਰ ਦੇ ਸਾਡੇ ਭਰਾ ਹੈ, ਉਦੋਂ ਵੱਡੀ ਦੀ ਉਮਰ ਦੇ ਹੋ, ਸਾਡੇ ਬਜ਼ੁਰਗ ਹੋ, ਤੁਸੀਂ ਪੈਸੇ ਨਾ ਫੜਿਆ ਕਰੋ। ਇਹਦੀਆਂ ਬਾਹਾਂ ਮਰੋੜੀਆਂ ਲਓ 2-4 ਦਿਨਾਂ 'ਚ। ਤੁਸੀਂ ਐਵੇਂ ਆਪਦੀ ਜੀਵਨ ਸ਼ੈਲੀ ਨੂੰ ਚੱਕਰ 'ਚ ਨਾ ਪਾਓ। ਵੱਧ ਤੋਂ ਵੱਧ ਇਹ ਥਾਂ ਇੱਥੇ ਹੋਟਲ 'ਚ ਰੋਟੀ ਖਵਾਉਂਦਾ ਹੋਊ ਤਾਂ ਰੁੱਖੀ ਮਿੱਸੀ ਖਾ ਲਿਆ ਕਰੋ। ਗੁਰਬਾਣੀ ਦਾ ਫਰਮਾਨ ਆ, ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀਓ, ਨਾ ਵੇਖ ਬਗਾਨੀ ਚੋਪੜੀ ਨਾ ਤਰਸਾਇਓ ਜੀ। ਆਪਦੀ ਘਰੋਂ ਬੰਨ ਲਿਆਇਆ ਕਰੋ ਇਹੋ ਜੀ ਮਾੜੀ ਕਮਾਈ ਨਾਲੋਂ ਇਹਦੀ ਨੂੰ। ਚਲੋ ਮਤਹਿਤ ਹੈ ਹੁਣ ਕਾਂਸਟੇਬਲ, ਤਾਂ ਤੁਸੀਂ ਇਹਦੇ ਪੈਸੇ ਨਾ ਫੜਿਓ। ਹੱਥ ਬੰਨ੍ਹ ਕੇ ਬੇਨਤੀ ਕਰਦਾ ਮੈਂ ਕਿ ਇਹ ਚੰਨ ਦਿਨਾਂ ਦਾ ਪ੍ਰਾਹੁਣਾ ਹੈ, ਇਹਨੂੰ ਵਿਜੀਲੈਂਸ ਨੇ ਚੱਕਣਾ ਹੀ ਚੱਕਣਾ, ਜਾਂ ਆਮਦਨ ਤੋਂ ਵੱਧ ਸਰੋਤਾਂ ਤੇ, ਜਾਂ ਜਿਹਤੋਂ ਲਏ ਆ ਐਫੀਡੇਵਿਟ ਤੇ ਪਰਚਾ ਹੋਊਗਾ, ਜਾਂ ਇਹ ਰੈੱਡ ਹੈਂਡਿੰਗ ਫੜਿਆ ਜਾਊਗਾ। ਦੂਸਰੀ ਗੱਲ, ASI ਜਿਹੜਾ ਹੈਗਾ ਰੁੱਕਾ ਲਿਖਦਾ, ਉਹ ਜਾਂਦਾ, ਰਪਟ ਪਾਉਂਦਾ, ਤਾਂ sho ਨੇ ਉਹਨੂੰ ਰੁੱਕੇ ਨੂੰ ਪੜ੍ਹਨਾ ਹੁੰਦਾ, ਵੇਖਣਾ ਹੁੰਦਾ ਵੀ ਭਾਈ ਤੂੰ ਸਹੀ ਲਿਖਿਆ ਜਾਂ ਨਾ ਲਿਖਿਆ। ਇਹ ਥਾਣੇ 'ਚ ਜੇ ਕੋਈ NDPS act ਦਾ ਕੇਸ ਆ ਜੇ ਨਾ, ਤਾਂ ਮਤਲਬ ਉਹ ਥਾਣਾ ਛੱਡ ਕੇ ਭੱਜ ਜਾਂਦਾ ਵੀ ਮਾਲ ਹੈ ਜਿਹੜਾ ਬਰਾਮਦ ਕਰਕੇ ਜਿੰਨਾ ਚਿਰ ਆਈਓ ਮੁੜਦਾ ਨਹੀਂ ਇਸ ਉੱਥੋਂ। ਵੀ ਤੂੰ ਕਾਹਦਾ sho ਭਾਈ?
ਕਾਹਦਾ SHO ਤੂੰ, ਜੋ ਜਾਣਦਾ ਹੀ ਕੱਖ ਨਹੀਂ। ਉਹ ਤੇ ਗਾਜ ਸਿੱਟ ਦਿੰਦਾ ਵੀ ਮੈਂ ਨਾ ਫਸ ਜਾਂ, ਫਿਰ ਕੋਰਟ 'ਚ ਗਵਾਹੀ ਦੇਣ ਨਹੀਂ ਜਾਂਦਾ, ਫਿਰ ਬਚਦਾ ਵੀ ਮੇਰੀ ਗਵਾਹੀ ਨਾ ਪੈ ਜੇ, ਉਹ ਤਾਂ ਇੱਕ ਦਿਨ ਪਊਗੀ। ਫਿਰ ਨਾਲ ਦੇ ਰੈਂਕ ਦੇ ਬੰਦੇ ਤੋਂ ਸਲੂਟ ਭਾਲਦਾ, ਥੱਲੜੇ ਵਾਲੇ ਤਾਂ ਹੱਥ ਨਹੀਂ ਮਿਲਾਉਂਦਾ। ਤੂੰ ਕੋਈ ਰੱਬ ਲੱਗ ਗਿਆ, SHO ਲੱਗ ਗਿਆ, ਕੋਈ ਗੱਲ ਨਹੀਂ। ਲੋਕ IPS ਕਰ ਗਏ ਜਿਹੜੇ ਝੌਂਪੜੀਆਂ 'ਚ ਬੈਠੇ ਆ ਨਾ ਵਿਚਾਰੇ ਗਰੀਬ ਬੰਦੇ, ਉਹਨਾਂ ਦੇ ਬੱਚੇ IPS ਕਰ ਗਏ, ਪਰ ਉਹ ਮਿੱਟੀ ਨਾਲ ਜੁੜੇ ਹੋਏ ਆ। ਤੂੰ ਪੈਰ ਛੱਡ ਗਿਆ। ਇਸ ਕੈਟਾਗਰੀ ਦੇ ਲੋਕ ਆ ਨਾ ਜਿਹੜੇ, ਜਾਂ ਤਾਂ ਇਹ ਦੂਜਾ ਵਿਆਹ ਕਰਾਉਂਦੇ ਹੁੰਦੇ ਆ ਤੇ ਜਾਂ ਇਹ ਨੌਕਰੀ ਤੋਂ ਡਿਸਮਿਸ ਹੁੰਦੇ ਹੁੰਦੇ ਆ। ਇਤਿਹਾਸ ਗਵਾਹ ਕੱਢ ਲਓ, ਚਾਹੇ ਪੁਲਿਸ ਮਹਿਕਮਾ ਚਾਹੇ ਸਿਵਲ ਮਹਿਕਮਾ, ਜੇ ਮੈਂ ਝੂਠ ਬੋਲਦਾ। ਬਿਲਕੁਲ ਬਿਲਕੁਲ ਗਲਤ ਲਿਖਿਓ ਜੇ ਮੈਂ ਗਲਤ ਗੱਲ ਕਰਦਾ। ਇਹਨੂੰ ਜਿਹੜਾ ਬੰਦਾ ਇਹਨੂੰ SHO ਦੇ ਬਾਰੇ ਨਹੀਂ ਪਤਾ ਵੀ ਯਾਰ ਸਟੇਸ਼ਨ ਹਾਊਸ ਅਫਸਰ ਦਾ ਕੰਮ ਕੀ ਹੁੰਦਾ। ਉਹ ਵੀਰੋ ਮਾਨਸਾ ਵਾਲਿਓ, ਇਹਨੂੰ ਕੋਈ ਕੋਠੀ ਕਿਰਾਏ ਤੇ ਨਹੀਂ ਦਿੰਦਾ। ਜੇ ਕੋਈ ਦਿੰਦਾ ਦੱਸ ਦਿਓ ਮਾਨਸਾ 'ਚ ਬਾਂਹ ਖੜੀ ਕਰਕੇ। ਹੋਰ ਕਾਂਸਟੇਬਲਾਂ ਨੂੰ ਦੇ ਦੂ, ਕੁੜੀਆਂ ਪੁਲਿਸ 'ਚ ਉਹਨਾਂ ਨੂੰ ਦੇ ਦੂ, ਹੈੱਡ ਕਾਂਸਟੇਬਲ ASI ਨਾ ਮਿਲ ਜੂ ਕੋਠੀ, 5 ਮਿੰਟਾਂ 'ਚ ਮਿਲ ਜੂ। ਇਹਨੂੰ ਕੋਈ ਕੋਠੀ ਕਿਰਾਏ ਤੇ ਨਹੀਂ ਦਿੰਦਾ ਕਿਉਂਕਿ ਬੋਲਬਾਣੀ ਕਰਕੇ। ਤੇ ਸਾਡੇ ਅਫਸਰਾਂ ਨੇ SHO ਲਾ ਰੱਖਿਆ ਇਹ। ਯਾਰ ਤੁਸੀਂ ਫੀਡਬੈਕ ਤਾਂ ਲੈ ਲਿਆ ਕਰੋ ਬੈਠੇ ਦਫ਼ਤਰਾਂ 'ਚ ਵੀ ਕਿਸ ਕੈਟਾਗਰੀ ਦਾ ਬੰਦਾ ਇਹ, ਕੀ ਕਰੀ ਜਾਂਦਾ ਹੈ। ਮੈਂ ਨਹੀਂ ਕਹਿੰਦਾ ਵੀ ਸਾਡੇ ਕੇਸ ਬਾਰੇ ਕਹਿੰਦਾ, ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਯਾਰ ਆਪਦਾ ਸਾਡਾ ਦੇਖੋ ਪੁਲਿਸ ਕੋਲੇ ਕਾਨੂੰਨ ਹੈ, ਪੁਲਿਸ ਸਰਕਾਰ ਦੀ ਬੰਨੀ ਹੋਈ ਹੈ, ਅਸੀਂ ਕੀ ਹਾਂ ਪੁਲਿਸ ਦੇ ਮੂਹਰੇ? ਪੁਲਿਸ 'ਚ ਪਬਲਿਕ ਪ੍ਰੋਟੈਕਸ਼ਨ ਹੈ, ਪੁਲਿਸ ਸਤਿਕਾਰਯੋਗ ਹੈ, ਅਸੀਂ ਉਹਦੇ ਮੂਹਰੇ ਕੀ ਚੀਜ਼ ਆ ਪੁਲਿਸ ਦੇ? ਭਾਈ ਪੁਲਿਸ ਨੇ ਤਾਂ ਵੱਡੇ ਵੱਡੇ ਖਪਾਤੇ, ਮੱਖਣ ਭਾਈ ਕਾ ਕੀ ਚੀਜ਼ ਆ ਪੁਲਿਸ ਦੇ ਮੂਹਰੇ? ਪਰ ਸਾਨੂੰ ਆਪਦਾ ਕੰਮ ਕਰਨ ਦਿਓ, ਕੋਰਟਾਂ ਦੇ ਵਿੱਚ ਅਸੀਂ ਆਪਦਾ ਪਾਇਆ, ਇਸਤਗਾਸਾ ਪਾਇਆ। ਹੁਣ ਕਿਉਂ ਤੂੰ ਫਿਰ ਫੋਨ ਕਰੀ ਜਾਂਦਾ, ਕਿਤੇ ਕਿਸੇ ਨੂੰ ਕਰੀ ਜਾਂਦਾ, ਕਿਤੇ ਕਿਸੇ ਨੂੰ, ਤੂੰ ਆਪਣਾ ਕੰਮ ਕਰ ਗਿਆ, ਅਸੀਂ ਆਪਦਾ ਕਰੀ ਜਾਂਦੇ ਹਾਂ। ਪਰ ਇੰਨਾ ਯਾਦ ਰੱਖੀ ਕਿ ਵੀਰਾ ਭੇਡਾਂ ਲੈ ਲਈ, ਉੱਨ ਬਹੁਤ ਮਹਿੰਗੀ ਵਿਕਦੀ ਹੈ, ਕਿਉਂਕਿ ਜਿਵੇਂ ਨਮੈਰੋ ਉੱਨੋਂ ਹੈ, ਇਹਦੀ ਫੈਕਟਰੀ ਨੂੰ ਅੱਗ ਲੱਗ ਗਈ ਸੀ ਵਿਚਾਰੇ ਮਾਲਕ ਦੀ ਨੂੰ, ਐਤਕੀ ਜੈਕਟਾਂ ਵੀ ਘੱਟ ਆਈਆਂ ਜਾਂ ਹੋਰ ਹੈ, ਮਤਲਬ ਕਾਫੀ ਕੰਪਨੀਆਂ ਉਹਨਾਂ ਨੂੰ ਘਾਟਾ ਪੈ ਗਿਆ ਸੀਗਾ। ਤੇ ਭੇਡਾਂ ਰੱਖ ਲਈ 100 150, ਉਹਦੀ ਉੱਨ ਬਹੁਤ ਮਹਿੰਗੀ ਵਿਕਦੀ ਹੈ। ਤੂੰ ਵੀ ਤਾਂ ਤੂੰ ਉੱਨ ਲਾਉਣਾ, ਲੋਕਾਂ ਨੂੰ ਭੇਡਾਂ ਹੀ ਸਮਝਦਾ ਹੈ, ਊਂ ਵੀ ਉੱਨ ਲਾਉਣਾ ਤੂੰ। ਬਸ ਇਹ ਉਹ ਇੱਕ ਜਾਨਵਰ ਮੰਨਿਆ ਜਾਂਦਾ ਤੇ ਲੋਕਾਂ ਨੂੰ ਤੂੰ ਮਤਲਬ ਸਮਝਦਾ ਕੁਛ ਨਹੀਂ।
ਤੇ ਹੁਣ ਸੰਮਣ ਆ ਜਾਣਗੇ ਤੈਨੂੰ 2-4 ਦਿਨਾਂ 'ਚ। ਪਰਚਾ ਤੇਰੇ ਤੇ ਕਰਾਉਣਾ ਹੀ ਕਰਾਉਣਾ, ਪਿੱਛੇ ਹਟਣਾ ਨਹੀਂ। ਲਿਹਾਜ਼ ਤੇਰੇ ਨਾਲ ਕੋਈ ਨਹੀਂ, ਨਾ ਰੱਖੀਏ ਨਾ ਰੱਖਣੀ ਹੈ। ਜਿੰਨਾ ਚਿਰ ਸੀ ਹੈ ਤੂੰ ਲੱਗਿਆ ਸੀ, ਜਿੱਦੇ ਪਹਿਲੀ ਵਾਰ ਤੈਨੂੰ ਕਹਿ ਕੇ ਗਿਆ ਸੀ ਮੈਂ ਬਾਈ ਜੀ ਆਪਣਾ ਇੱਥੇ ਨਾਲ ਘਰ ਹੈ ਥਾਣੇ ਦੇ ਕੋਲੇ, ਕੋਈ ਚੀਜ਼ ਵਸਤ ਦੀ ਲੋੜ ਹੋਈ, ਰੋਟੀ ਪਾਣੀ ਦੀ ਲੋੜ ਹੋਈ, ਯਾਦ ਕਰ ਲਾ। ਹਨੇਰਾ ਸਵੇਰਾ ਹੋ ਗਿਆ, ਕੋਈ ਗੱਲ ਨਹੀਂ ਯਾਰ, ਨਵਾਂ ਮੁੰਡਾ, ਮੈਂ ਕਿਹਾ ਪੰਗੇ 'ਚ ਨਾ ਪਈਂ, ਤੂੰ ਐਸਪੀ ਤੱਕ ਜਾਏਂਗਾ। ਕਿ ਆਪਾਂ ਗੁਰੂ ਘਰੇ ਜਾ ਕੇ ਵੀ ਸਹੁੰ ਪਾ ਸਕਦੇ ਹਾਂ, ਤੂੰ ਸੱਚ ਬੋਲੀਂ ਆਪਦੀ ਆਤਮਾ ਤੋਂ ਲੈ ਕੇ। ਤੇ ਤੂੰ ਸਾਡੇ ਨਾਲ ਆਡਾ ਲਾ ਲਿਆ, ਪਾਰਟੀਆਂ ਵੰਡਦਾ ਵਿੱਚ, ਬਿਆਨ ਲਿਖਦਾ, ਬਿਆਨ ਪਾੜਦਾ, ਝੂਠੇ ਲਿਖਦਾ। ਤੇ ਫਿਰ ਪੀਪੀਆਰ ਵੀ ਕਹਿੰਦੀ ਹੈ ਜੇ ਝੂਠਾ ਹੋਵੇ ਫਿਰ ਤੇਰੇ ਵਰਗੇ ਸੰਵਿਧਾਨ ਦੀ ਧਾਰਾ 311 ਚ ਡਿਸਮਿਸ ਹੋ ਜਾਂਦੇ ਤੇ ਮੁੜ ਕੇ ਰੋਣਾ ਵੀ ਨਹੀਂ ਆਉਂਦਾ। ਇਸ ਕਰਕੇ ਮੈਂ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਵੀ ਥੋੜ੍ਹੀ ਜਿਹੀ ਫੀਡਬੈਕ ਲੈ ਲਿਆ ਕਰੋ। ਪਤਾ ਕੀ ਹੈ, ਅਫਸਰਾਂ ਕੋਲੇ ਸਾਡੇ ਵਰਗੇ ਜਾ ਕੇ ਚੁਗਲੀਆਂ ਕਰਦੇ ਆ, ਉਹ ਐਂ ਆ ਜੀ, ਉਹ ਐਂ ਆ ਜੀ, ਇਹਨੂੰ ਟ੍ਰੈਫਿਕ ਚਲਾ ਦਿਓ, ਜਦੋਂ ਐਂ ਆ ਜੀ, ਇਹਦਾ ਐਂ ਆ ਜੀ। ਕਿਉਂਕਿ ਨਾ ਤਾਂ ਅਫਸਰ ਦਾ ਸਮਾਂ ਖਰਾਬ ਕਰਦੇ ਆ, ਨਾ ਹੀ ਅਸੀਂ ਆਪ ਦਾ ਸਮਾਂ ਖਰਾਬ ਕਰਦੇ ਆ। ਆਪਦੇ ਕੰਮ ਜਾਓ, ਅਫਸਰ ਪੁੱਛਦਾ ਵੀ ਯਾਰ ਇਹ ਬੰਦਾ ਕਿਵੇਂ ਹੈ, ਬੰਦਾ ਠੀਕ ਹੈ ਜੀ। ਜੇ ਤੁਹਾਡੇ ਵਿੱਚ ਕੋਈ ਦਿਆਨਤਦਾਰੀ ਹੈ ਤਾਂ ਅਫਸਰ ਨੂੰ ਸਹੀ ਫੀਡਬੈਕ ਦਿਓ ਵੀ ਯਾਰ ਇਹ ਇਸ ਕਰਕੇ ਆਏ ਆ ਜੀ, ਤੁਹਾਡੀ ਬਦਨਾਮੀ ਨਾ ਹੋ ਜੇ। ਤੇ ਜਿਹੜਾ ਬੰਦਾ ਕੱਖ ਜਾਣਦਾ ਹੀ ਨਹੀਂ, 107 51 ਦੇ ਕੈਲੰਡਰ ਹੀ ਨਹੀਂ ਭਰਨ ਜਾਣਦਾ, ਮੈਂ ਕਪਤਾਨ ਸਾਹਿਬ ਨੂੰ ਬੇਨਤੀ ਕਰਦਾ ਵੀ ਕੋਲੇ ਬਹਿ ਕੇ ਲਿਖਾ ਲਾ ਪਰਚਾ ਦੁਬਾਰਾ, ਜਿਮਣੀ ਲਿਖਾ ਲਾ, ਜਾਣਦੇ ਨਹੀਂ, ਕੱਖ ਨਹੀਂ ਜਾਣਦਾ ਇਹ। ਛੋਟਿਆਂ ਨੂੰ ਪੁੱਛਦਾ, ਫਿਰ ਲਾਇਆ ਕਿਉਂ ਇਹ? ਪੁਲਿਸ ਵਿੱਚ ਕੰਮ ਸਿੱਖਣ ਵਾਸਤੇ ਜਿਹੜੇ ਹੈਗੇ ਆ ਪਹਿਲਾਂ ਵਾਲੇ ਥਾਣੇਦਾਰ ਆ ਜਿਹੜੇ, ਉਹ ਮਤਲਬ ਸਿਖਾਉਂਦੇ ਹੁੰਦੇ ਸੀ। ਤੇ ਜੋ ਕੋਈ ਮੇਰੇ ਵਰਗਾ ਮਾੜਾ ਬੰਦਾ ਸੀ, ਉਹਦੀ ਹਫ਼ਤੇ ਬਾਅਦ ਹਾਜ਼ਰੀ ਲਵਾਉਂਦੇ ਹੁੰਦੇ ਸੀ ਤੇ ਥੱਲੇ ਬਹਾ ਲੈਂਦੇ ਸੀ। ਪੰਚਾਇਤਾਂ ਮਿਲਣ ਆਉਂਦੀਆਂ ਸੀ, ਭਾਈ ਇਹ ਬੀਸੀ ਹੈ, ਬੈਡ ਕਰੈਕਟਰ ਹੈ ਜਾਂ ਇਹ ਚੋਰ ਹੈ, ਠੱਗ ਹੈ। ਮੇਰੇ ਵਰਗਾ ਉੱਥੇ ਕੁਰਸੀ ਦੇ ਥੱਲੇ ਬੈਠਾ ਹੁੰਦਾ ਸੀ, ਕਿਉਂਕਿ ਮੈਂ ਆਪ ਨੂੰ ਮਾੜਾ ਕਹਿਣਾ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪਰਨਵਤ ਨਾਨਕ ਤਾਰੇ ਸੋਏ। ਜਿਹੜਾ ਬੰਦਾ ਆਪ ਨੂੰ ਨੀਵਾਂ ਦਿਖਾਉਂਦਾ ਨਾ, ਮਿੱਟੀ ਨਾਲ ਜੁੜਿਆ ਹੋਇਆ, ਉਹ ਬੰਦਾ ਜ਼ਿੰਦਗੀ 'ਚ ਕਾਮਯਾਬ ਰਹਿੰਦਾ। ਤੇ ਇਹ ਆ ਫੁੱਲ ਜਿਹਾ ਲੱਗ ਗਿਆ ਇਹਦੇ ਇੱਕ ਹੋਰ 3 ਸਟਾਰ। ਉਹ ਵੀਰ ਮੇਰਿਆ, ਡੀਜੀਪੀ ਸੁਮੇਧ ਸਿੰਘ ਸੈਣੀ ਨੂੰ ਫੜ ਕੇ ਅੰਦਰ ਦੇਤਾ ਸੀ ਤੇ ਇੱਕ ਹੌਲਦਾਰ ਨੇ ਦੋ ਮਾਰੇ ਲਪੜੇ ਉਹਦੇ, ਤੇ ਉੱਥੇ ਸਿਗਰਟਾਂ ਮੰਗੀ ਜਾਂਦਾ ਸੀ। ਸਮਾਂ ਸਮਾਂ ਸਮਰੱਥ ਹੈ, ਸਮਾਂ ਬਲਵਾਨ ਹੁੰਦਾ, ਸਮਾਂ ਕਿਸੇ ਤੇ ਵੀ ਮਾੜਾ ਆ ਸਕਦਾ, ਪਰ ਆਪਦੇ ਹੱਥੀਂ ਉਹ ਕੰਡੇ ਨਾ ਬੀਜੋ ਵੀ ਜਿਹੜੇ ਆਪ ਨੂੰ ਆਪਾਂ ਨੂੰ ਚੁਗਣੇ ਪੈ ਜਾਣ।
ਤੇ ਇਹ ਜਿਹੜਾ ਹੈਗਾ ਐਨਡੀਪੀਐਸ ਐਕਟ ਦੇ ਤਹਿਤ ਜਦੋਂ ਮੁਕੱਦਮਾ ਦੇਣਾ ਹੁੰਦਾ, ਥਾਣਾ ਛੱਡ ਕੇ ਭੱਜ ਜਾਂਦਾ। ਜੇ ਨਹੀਂ ਤਾਂ ਥੱਲੜੇ ਜਿਹੜੇ ਮੁਲਾਜ਼ਮਾਂ ਦੱਸਣ, ਫਿਰ ਉਹਨਾਂ ਨੂੰ ਗਾਲਾਂ ਕੱਢਦਾ, ਪੁੱਠਾ ਬੋਲਦਾ। ਫਿਰ ਜਿਹੜੇ ਗਨਮੈਨ ਆ ਜਾਂ ਹੋਰ ਆ, ਜੋ ਵੀ ਗੁਰਗੇ ਰੱਖੇ, ਉਹਨਾਂ ਨੂੰ ਕਹਿੰਦਾ ਪੈਸੇ ਫੜ ਕੇ ਲਿਆਓ। ਕੋਈ ਗੱਲ ਨਹੀਂ, ਉਹ ਤਾਂ ਇਹ ਐ ਨਹੀਂ ਹੁੰਦਾ ਹੁੰਦਾ। ਇਹ ਜਿੰਨੀਆਂ ਮਰਜ਼ੀ ਚੋਰ ਮੋਰੀਆਂ ਕਰ ਲਾ, ਪਤਾ ਕਿ ਨੰਬਰ ਲੱਗ ਜਾਂਦਾ ਹੁੰਦਾ ਨੋਟਾਂ ਤੇ। ਮੰਨ ਲਾ ਮੈਂ ਤੈਨੂੰ ਪੈਸੇ ਦਿੰਨਾ, ਤੇਰਾ ਗੁਰਗਾ ਹੈ, ਜਦੋਂ ਮੇਰੇ ਤੇ ਪਟਾ ਚੜ੍ਹ ਗਿਆ ਮੈਂ ਆਪੇ ਦੱਸੂਗਾ। ਤੇ ਉਹ ਨੰਬਰ ਵਿਜੀਲੈਂਸ ਕੋਲੇ ਨੰਬਰ ਤਾਂ ਲਿਖੇ ਹੁੰਦੇ ਆ ਨਾ, ਕੋਈ ਜ਼ਰੂਰੀ ਨਹੀਂ ਹੁੰਦਾ ਉਹ। ਤੇ ਉਹ ਸਾਈਡੋਂ ਗਵਾਹ ਬਣੂਗਾ ਨਾਲ ਵਾਲਾ ਤੇਰੇ, ਉਹ ਕਹੂਗਾ ਜੀ ਇਹਦੇ ਪੈਸੇ ਸੀ, ਮੈਨੂੰ ਤਾਂ ਕਹਿੰਦਾ ਫੜ ਲਿਆ। ਇਹ ਪਰਚਾ ਹੋਇਆ ਨਹੀਂ, ਲੋਕਾਂ ਤੇ ਦਿੱਤੇ ਐ। ਜਦੋਂ ਆਪਦੇ ਤੇ ਪੈਂਦੀ ਆ ਉਦੋਂ ਪਤਾ ਲੱਗਦਾ। ਤੂੰ ਡੀਜੀਪੀ ਦੀ ਇਨਕੁਆਇਰੀ, ਡੀਆਈਜੀ ਇਨਕੁਆਇਰੀ ਨੂੰ ਚੈਲੰਜ ਕਰਦਾ ਹੈ, ਉਹਦੇ 2.5 ਕਿਲੋ ਚਾਂਦੀ ਲੱਗੀ ਹੋਈ ਹੈ ਮੋਢਿਆਂ ਤੇ। ਤੁਹਾਡੇ ਸਾਰੇ ਟੱਬਰ ਦੇ ਸਾਰੀ ਉਮਰ ਨਹੀਂ ਲੱਗਣੀ, ਜੋ ਮਰਜ਼ੀ ਕਰ ਲਓ। 2.5 ਕਿਲੋ ਜਿਹਦੇ ਆਈਪੀਐਸ ਦੇ ਚਾਂਦੀ ਲੱਗੀ ਆ ਮੋਢਿਆਂ ਤੇ, ਉਹਦੀ ਰਿਪੋਰਟਾਂ ਨੂੰ ਤੂੰ ਚੈਲੰਜ ਕਰਦਾ, ਦੋਸ਼ੀਆਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਮਤਲਬ ਰਿਲੀਫ ਦਿੰਦਾ। ਫਿਰ ਤੂੰ ਇਹ ਕਹਿਣਾ, ਤੇਰੀ ਰਿਕਾਰਡਿੰਗ ਦੇਵਾਂਗੇ, ਚਲਾਵਾਂਗੇ ਚੈਨਲ ਤੇ, ਕਿ ਜਿੰਨਾ ਚਿਰ ਮੈਂ ਬੈਠਾ ਤੁਹਾਨੂੰ ਕੁਝ ਨਹੀਂ ਹੁੰਦਾ। ਕੋਈ ਗੱਲ ਨਹੀਂ, ਤੂੰ ਕਿਹੜਾ ਰੱਬ ਲੱਗਿਆ? ਜੇ ਤੇ ਤੈਨੂੰ ਕੁਝ ਹੋ ਗਿਆ, ਤੈਨੂੰ ਬਚਾਊ ਕੌਣ? ਇਹ ਦੱਸੀਂ ਮੈਨੂੰ। ਸਮਾਂ ਲੱਗ ਜਾਂਦਾ ਹੁੰਦਾ। ਸਮਾਂ ਦੇਖੋ, ਸਮਾਂ ਹੁਣ ਜੇ ਕੋਈ ਇਸਤਗਾਸਾ ਪਾਉਣੇ ਉਹ ਤੇ 2 ਸਾਲ ਵੀ ਲੱਗ ਜਾਂਦੇ ਆ, 6 ਮਹੀਨੇ ਵੀ ਲੱਗ ਜਾਂਦੇ ਆ। 1984 ਚ ਕਤਲੇਆਮ ਹੋਏ ਸੀ, 30-30 ਸਾਲ ਲੱਗ ਗਏ। ਕੋਈ ਨਹੀਂ, ਫਿਰ ਤੇਰੇ ਤੇ ਜਵਾਨੀ ਤਾਂ ਆਉਂਦੀ ਨਹੀਂ, ਬੁਢਾਪਾ ਆਉਂਦਾ। ਜੇਲ੍ਹ ਕੱਟਣੀ ਬਹੁਤ ਔਖੀ ਆ। ਉੱਥੇ ਇੱਕ ਤਾਂ ਸੂਰਜ ਦੀਂਹਦਾ ਦਲਜੀਤ ਸਿਆਂ, ਤੇ ਦੂਜੀ ਰੇਲ ਗੱਡੀ ਦੀ ਆਵਾਜ਼ ਸੁਣਦੀ ਆ। ਮੈਂ ਪੰਜ ਵਾਰੀ ਜਾ ਕੇ ਆਇਆ। ਕੋਈ ਨਹੀਂ, ਛੇਵਾਂ ਹੋ ਜੂ ਪਰਚਾ, ਹੋਰ ਹੋ ਜੂਗਾ। ਜੇ ਕੋਈ ਸਾਡੇ ਨਾਲ ਇੱਥੇ ਪੰਗਾ ਲੈਂਦਾ ਹੈ, ਆ ਕੇ ਘੇਰ ਘਿਰਾਈ ਕਰਦਾ ਹੈ, ਫਿਰ ਸਾਡੇ ਨਾ ਤਾਂ ਜਾਇਦਾਦ ਕੰਮ ਹੈ, ਨਾ ਜ਼ਮੀਨ ਕੰਮ ਹੈ, ਨਾ ਪੈਸੇ ਕੰਮ ਹੈ। ਮੇਰੇ ਕੀ ਕੰਮ ਹੈ? ਮੇਰੇ ਜਵਾਕ ਨੌਕਰੀ ਕਰਦੇ ਆ, ਮੈਂ ਤਾਂ ਵਿਹਲਾ ਹਾਂ, ਰੋਟੀਆਂ ਖਾਣੀਆਂ, ਕੋਈ ਗੱਲ ਨਹੀਂ। ਤੈਨੂੰ ਗਾਜਰਾਂ ਦਾ ਜੂਸ ਨਹੀਂ ਮਿਲਦਾ ਅੰਦਰ। ਕਿਉਂ? ਮਾੜੇ ਕੰਮ ਕਰੇ ਐ, ਝੂਠੇ ਪਰਚੇ ਦਰਜ ਕਰੇ ਐ। ਡੀਜੀਪੀ ਦੀਆਂ ਰਿਪੋਰਟਾਂ ਚੈਲੰਜ ਕਰਦਾ ਤੂੰ, ਡੀਆਈਜੀ ਦੀਆਂ ਰਿਪੋਰਟਾਂ ਚੈਲੰਜ ਕਰਦਾ, ਕਿਸੇ ਨਾਲ ਹੱਥ ਨਹੀਂ ਮਿਲਾਉਂਦਾ, ਮੁਲਾਜ਼ਮਾਂ ਨੂੰ ਪੁੱਠਾ ਬੋਲਦਾ। ਇਹਨੂੰ ਕੋਈ ਐਸਐਚਓ ਕਹਿ ਦੂਗਾ? ਸੱਚੀ ਗੱਲ ਦੱਸੋ, ਜੇ ਸੜਕ ਤੇ ਖੜਾ ਹੋਏ ਇਹਨੂੰ ਐਸਐਚਓ ਕਹਿ ਦੂ? ਇਹਦੇ ਨਾਲੋਂ ਪਰਸਨੈਲਿਟੀ ਜਿਹੜਾ ਹੋਮ ਗਾਰਡ ਦਾ ਜਵਾਨ ਆ, ਉਹਦੀ ਜ਼ਿਆਦੇ ਹੈ, ਕਿਉਂਕਿ ਉਹਦੇ ਕੋਲ ਲਿਆਕਤ ਹੈ, ਚਿਹਰੇ ਬੋਲਦੇ ਹੁੰਦੇ ਆ। ਕੋਈ ਗੱਲ ਨਹੀਂ ਹੁੰਦੀ ਵੀ ਗੋਰਾ ਜਾਂ ਕਾਲਾ ਬੰਦਾ, ਜਾਂ ਉੱਚਾ ਜਾਂ ਨੀਵਾਂ ਹੈ, ਜਾਂ ਐਸਸੀ ਹੈ ਜਾਂ ਬੀਸੀ ਹੈ ਜਾਂ ਜਨਰਲ ਹੈ ਜਾਂ ਕੁਝ ਵੀ ਹੈ, ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ ਹੁੰਦੀਆਂ।
ਬੰਦੇ ਦਾ ਕਿਰਦਾਰ ਬੋਲਦਾ ਹੁੰਦਾ ਕਿ ਹਾਂ ਯਾਰ, ਕੋਈ ਗੱਲ 'ਚ ਹੈ ਦਮ। ਹਿਜੜਿਆਂ ਵਾਂਗੂ ਹੱਸਣਾ, ਹਰੇਕ ਬੰਦੇ ਨਾਲ ਦੁਸ਼ਮਣੀ ਪਾਉਣੀ। ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਮਾਨਸਾ ਦੇ ਜਿਹੜੇ ਬੰਦੇ ਵੀ ਵੀਡੀਓ ਸੁਣਦੇ, ਚਾਹੇ ਮੇਰੇ ਦੁਸ਼ਮਣ ਨਾ, ਪਰ ਇੱਕ ਆਪਦੀ ਆਤਮਾ ਤੋਂ ਇੱਥੋਂ ਦਿਲ ਤੇ ਹੱਥ ਰੱਖ ਕੇ ਦੱਸੋ ਵੀ ਇਹ ਬੰਦਾ ਸਹੀ ਹੈ ਜਾਂ ਗਲਤ ਹੈ, ਚੋਰਾਂ ਨਾਲ ਮਿਲਿਆ ਹੋਇਆ ਜਾਂ ਨਹੀਂ, ਚੋਰੀਆਂ ਕਰਾਉਂਦਾ ਹੈ ਜਾਂ ਨਹੀਂ ਕਰਾਉਂਦਾ, ਕਿੰਨੀਆਂ ਬਰਾਮਦੀਆਂ ਕਰਾਈਆਂ ਜਾਂ ਨਹੀਂ ਕਰਾਈਆਂ, ਮੋਟਰਸਾਈਕਲ ਚੋਰਾਂ ਤੋਂ ਪੈਸੇ ਲੈਂਦਾ ਹੈ ਜਾਂ ਨਹੀਂ ਲੈਂਦਾ, ਗਵਾਹੀ ਤੋਂ ਭੱਜਦਾ ਹੈ ਜਾਂ ਨਹੀਂ ਭੱਜਦਾ, ਕਲੰਦਰਾ ਲਿਖਣਾ ਆਉਂਦਾ ਇਹਨੂੰ ਜਾਂ ਨਹੀਂ ਆਉਂਦਾ। ਤੇ ਫਿਰ ਇਹ ਬੇਤੁਕੀਆਂ ਗੱਲਾਂ ਨੇ। ਠੀਕ ਆ, ਮਤਹਿਤ ਹੈ, PPR ਦਾ ਫਿਗਰ ਹੈ ਜਿਹੜਾ 2564 ਜਾਂ 2585 ਆ, ਉਹਦੇ ਵਿੱਚ ਜਿਹੜਾ ਹੈਗਾ, ਪਹਿਲਾਂ ਜਿਹੜੇ ਅੰਗਰੇਜ਼ ਸੀ ਉਹ ਆਪਦੇ ਘੋੜੇ ਤੇ ਖਰਖਰਾ ਫਰਾਉਂਦੇ ਹੁੰਦੇ ਸੀ, ਜਿਵੇਂ ਹੁਣ ਕਪਤਾਨ ਦੀ ਗੱਡੀ ਤੇ ਬੰਦਾ ਕੱਪੜਾ ਮਾਰੀ ਜਾਂਦਾ ਹੁੰਦਾ, ਉਹ ਮਤਲਬ ਸਾਫ਼ ਸਫਾਈ ਰੱਖਦਾ, ਇਹ ਨਹੀਂ ਵੀ ਕਪਤਾਨ ਉਹ ਤੋਂ ਕੋਈ ਜਬਰੀ ਕਰਾਉਂਦਾ, ਮਤਲਬ ਇੱਕ ਸਿਸਟਮ ਹੈ ਪੁਲਿਸ ਦਾ ਵੀ ਵੱਡੇ ਦੀ ਇੱਜ਼ਤ ਕਰਨੀ ਹੈ। ਤੇ ਤੂੰ ਜੇ ਕੱਲ੍ਹ ਨੂੰ ਕੋਈ DSP ਬਣ ਗਿਆ ਜਾਂ ਕੋਈ ਹੋਰ ਟੈਸਟ ਕੱਢ ਗਿਆ ਜਾਂ ਕੋਈ ਹੋਰ ਲਾ ਕੇ, ਪਤੰਦਰਾ ਤੂੰ ਤਾਂ ਇੱਥੇ ਲੰਕਾ ਫੂਕ ਦੇ, ਲੋਕਾਂ ਨੂੰ ਗੁੰਮਰਾਹ ਕਰਨ ਲੱਗ ਜੇ। ਇਸ ਕਰਕੇ ਆਪਦੀ ਔਕਾਤ ਦੇ ਵਿੱਚ ਰਹੀਦਾ ਹੁੰਦਾ ਹੈ, ਆਪਦੇ ਪਿਛੋਕੜ ਨੂੰ ਨਹੀਂ ਭੁੱਲੀਦਾ ਹੁੰਦਾ। ਮਿੱਟੀ ਨਾਲ ਬੰਦਾ ਜੁੜਿਆ ਜਿਹੜਾ ਇਨਸਾਨ ਹੈ ਨਾ, ਉਹ ਕਦੇ ਵੀ ਜ਼ਿੰਦਗੀ ਦੇ ਵਿੱਚ ਫੇਲ ਨਹੀਂ ਹੁੰਦਾ। ਇਹ ਸਿੱਖਿਆ ਮੈਂ ਤੁਹਾਨੂੰ ਦੱਸਦਾ, DIG Harjeet Singh ਹੈ, ਬਠਿੰਡੇ ਲੱਗਿਆ, ਜੋ SSP Faridkot ਸੀ। ਉਹ ਬੰਦੇ ਦੇ ਦਰਸ਼ਨ ਕਰ ਲਏ ਜਿਹੇ ਜਿਹੇ ਰੱਬ ਦੇ ਦਰਸ਼ਨ ਕਰ ਲਏ, ਜਿਹੇ ਜਿਹੇ ਉਹਦੇ ਨਾਲ 2 ਮਿੰਟ ਗੱਲ ਕਰ ਲਈ, ਜਿਹੇ ਜਿਹਾ ਪਾਠ ਕਰ ਲਿਆ। ਇਹ ਮੇਰਾ ਓਪੀਨੀਅਨ ਹੈ, ਹੋ ਸਕਦਾ ਕਿਸੇ ਵਾਸਤੇ ਉਹ ਮਾੜਾ ਹੋਵੇ। ਉਹ ਬਨੈਣ 'ਚ ਵੀ ਤੁਰਿਆ ਫਿਰਦਾ ਵਿਚਾਰਾ, ਸਾਦਗੀ ਦੇ ਵਿੱਚ ਆਪਦੀ ਗੱਡੀ ਤੋਂ ਬੱਤੀਆਂ ਪਟਾਈਆਂ ਹੋਈਆਂ, ਝੰਡੀ ਪਟਾਈ ਹੋਈ ਹੈ। ਔਰ ਇਹ ਨਹੀਂ ਪਤਾ ਵੀ ਉਹ ਧੁੱਪੇ ਬਹਿ ਜੇ, ਛਾਵੇਂ ਬਹਿ ਜੇ, ਜਿੱਥੇ ਜੀ ਕਰਦਾ ਦਫ਼ਤਰ ਲਾਉਂਦਾ, ਬੜਾ ਸਤਿਕਾਰਯੋਗ ਹੈ। ਕਿਉਂ ਹੈ? ਉਹ ਰੱਬ ਨਾਲ ਜੁੜਿਆ ਹੋਇਆ, ਮਿੱਟੀ ਨਾਲ ਜੁੜਿਆ ਹੋਇਆ। ਤੇ ਤੁਸੀਂ ਲੋਕ ਆ 2 ਸਟਾਰ ਲਾ ਕੇ ਪਤਾ ਨਹੀਂ ਕੀ ਲੱਗ ਗਏ। ਇਸ ਕਰਕੇ ਸੋ ਵੀਰੋ, ਇਹਨੂੰ ਕੋਈ ਕੋਠੀ ਕਿਰਾਏ ਤੇ ਨਹੀਂ ਦਿੰਦਾ ਮਾਨਸਾ ਦੇ ਵਿੱਚ, ਚੰਗਾ ਬੰਦਾ। ਤੇ ਸਾਡੇ ਅਫਸਰ ਇਹਨਾਂ ਨੂੰ SHO ਲਾਈ ਫਿਰਦੇ ਨੇ। ਕੀ ਛਵੀ ਹੈ ਯਾਰ, ਕੀ ਇਹ ਤਰੱਕੀ ਕਰਨਗੇ, ਕੀ ਪੁਲਿਸ ਨੂੰ ਸਿਖਾਉਣਗੇ, ਕੀ ਨਵੇਂ ਮੁੰਡੇ ਸਿੱਖਣਗੇ ਜਿਹੜੇ ਰੰਗਰੂਟ ਹੈ ਭਰਤੀ ਹੋਏ ਹੈ, ਕੀ ਬਕੂਏ ਸਿੱਖਣਗੇ ਉਹ, ਕੀ ਜਿਮਣੀਆਂ ਸਿੱਖਣਗੇ, ਕੀ ਰਪਟਾਂ ਪਾਉਣੀਆਂ ਸਿੱਖਣਗੇ? ਜਦੋਂ ਬੰਦਾ ਆਪ ਹੀ ਝੂਠ ਦੀ ਕਿਤਾਬ ਹੈ, ਆ ਪੜ੍ਹ ਕੇ ਬਿਆਨ ਪਰੇ ਸਿੱਟ ਤੇ।
ਦੱਸ, ਔਰ ਐਮਸੀਆਂ ਨੇ ਨਾਲ ਨਹੀਂ ਖੜਨਾ ਤੇਰੇ। ਹਾਂ, ਜੇਲ੍ਹ ਦੀ ਡਿਊਟੀ ਦੇ ਵਿੱਚ ਨਾ ਸੱਤ ਕੰਧਾਂ ਨਾ, ਕਦੇ ਕੈਦੀ ਛੱਡ ਕੇ ਆਈਂ, ਪਤਾ ਲੱਗ ਜੂ। ਕਿਉਂਕਿ ਮੰਤਰ ਹਰੇਕ ਪੜ੍ਹਨ ਜਾਣਦਾ ਹੈ, ਖੱਡ 'ਚ ਹੱਥ ਦੂਜੇ ਨੂੰ ਕਹਿੰਦਾ ਪਾਓ, ਜਦੋਂ ਆਪ ਦਾ ਪੈਂਦਾ ਉਹਦੇ ਪਤਾ ਲੱਗਦਾ ਵੀ ਕੀ ਗੱਲਬਾਤ ਹੈ। ਇਸ ਕਰਕੇ ਜਿਹੜਾ ਹੈਗਾ ਇਹਦੇ ਬੜੇ ਕਾਰਨਾਮੇ ਹੈ। ਜੇ ਹੁਣ ਮੈਂ ਕਰਦਾ ਤਾਂ ਅਗਲਾ ਕਹਿੰਦਾ ਖਾਨੀ ਰੰਜਿਸ਼ ਰੱਖਦਾ ਹੈ। ਇੱਥੇ ਪੌਡਕਾਸਟ ਕਰੂੰਗਾ ਮੈਂ, ਕੀਹਤੋਂ ਕੀਹਤੋਂ ਪੈਸੇ ਲਏ ਆ, ਕਿਹਦੇ ਨਾਂ ਤੇ ਲਏ ਆ, ਕੀ ਕਰਨ ਵਾਸਤੇ ਲਏ ਆ। ਇੱਥੇ ਬੰਦੇ ਬਹਾ ਕੇ ਸਾਹਮਣੇ ਕਹੂੰਗਾ, ਐਫੀਡੇਵਿਟ ਦੇਣਗੇ ਉਹ ਜਮਾ ਸਾਹਮਣੇ। ਤੇ ਸਕਾਰਪੀਓ ਗੱਡੀ ਦੇ ਕੈਮਰੇ ਪੱਟੇ ਆਪਦੇ ਜਾਣੇ, DVR ਜਿਹੜਾ ਉਹਨਾਂ ਦਾ ਖੋਲ੍ਹਿਆ, ਪਰ ਉਹਦੇ ਵਿੱਚ ਮਹਿੰਦਰਾ ਏਜੰਸੀ ਵਾਲੇ ਇੱਕ ਸੀਕ੍ਰੇਟ ਕੈਮਰਾ ਲਾਉਂਦੇ ਹੁੰਦੇ ਆ, ਜਿਵੇਂ ਪਿੰਨ ਤੇ ਲੱਗਿਆ ਹੁੰਦਾ। ਮਨ ਮੇਰੇ ਕੋਲ ਨਹੀਂ ਹੈਗਾ, ਜਿਵੇਂ ਸਾਡੇ ਕੋਈ ਹੋਰ ਅਫਸਰ ਕਹਿ ਦੇਣ ਵੀ ਖਾਨੀ ਪਿੰਨ ਤੇ ਕੈਮਰਾ ਲਾਈ ਬੈਠਾ, ਕਾਲਰ ਤੇ ਲੱਗ ਜਾਂਦਾ ਪੈਕਸ ਦਾ। ਉੱਥੇ ਉਹਨੇ 14,40,000 ਰੁਪਈਆ ਬੰਦੇ ਨੇ ਦਿੱਤਾ ਥਾਰ ਵਾਲੇ ਨੂੰ, ਤੇ ਇਹਨੇ ਮਾਂ ਦੇ ਸ਼ੇਰ ਨੇ ਉਹਦੀ ਗੱਡੀ ਖੁਹਾ ਕੇ ਤੇ ਉਹਨੂੰ ਦੇਤੀ, ਤੇ ਗਿਣਦਿਆਂ ਦੀ ਫੋਟੋ ਹੈ, ਪੈਸੇ ਹੈ। ਹੁਣ ਭੱਜੀ ਜਿੱਥੇ ਭੱਜਦਾ ਤੂੰ, ਚਲਾਊਂਗਾ ਕੱਲ੍ਹ ਨੂੰ। ਤੈਨੂੰ ਡਿਸਮਿਸ ਕਰਾ ਕੇ ਘਰੇ ਭੇਜਣਾ, ਚਾਹੇ ਮੇਰਾ ਕੁਛ ਲੱਗ ਜੇ। ਬਸ ਮੈਂ ਵਿਹਲਾ, ਮੈਂ ਕੋਈ ਚਰਖਾ ਨਹੀਂ ਕੱਤਣਾ, ਮੈਂ ਕੋਈ ਕੁਛ ਨਹੀਂ ਕਰਨਾ, ਜਵਾਕ ਮੇਰੇ ਨੌਕਰੀ ਤੇ ਆ, ਆਪੇ ਵਿਆਹ ਕਰਾ ਲੈਣਗੇ, ਕੋਈ ਗੱਲ ਨਹੀਂ, ਸਰਕਾਰ ਪੈਸੇ ਦਿੰਦੀ ਹੈ। ਹਾਂ, ਜੇ ਉਹ ਰਿਸ਼ਵਤ ਲੈਂਦੇ ਆ, ਤੇਰੇ ਵਰਗੇ ਦੇ ਦੱਲੇ ਬਣਦੇ ਆ, ਮੈਂ ਕਹਿਣਾ ਉਹਨੂੰ ਸੰਵਿਧਾਨ ਦੀ ਧਾਰਾ 311 ਚ ਡਿਸਮਿਸ ਕਰਕੇ ਘਰੇ ਤੋਰੇ ਕਪਤਾਨ, ਕੋਈ ਨੇੜੋਂ ਨਹੀਂ ਲੱਗਦਾ। ਰੋਟੀਆਂ ਖਾਣੀਆਂ ਚਾਰ, ਪਰ ਸੱਚ ਬੋਲਣ ਦਾ ਨਜ਼ਾਰਾ ਵੱਖਰਾ ਆਉਂਦਾ, ਆਨੰਦ ਵੱਖਰਾ ਆਉਂਦਾ। ਠੀਕ ਹੈ, ਸੱਚ ਤੇ ਤੁਰਨ ਵਾਸਤੇ ਕੰਡਿਆਂ ਤੇ ਜਿਹੜੀ ਤੁਰਨਾ ਪੈਂਦਾ। ਸਮਾਂ ਬਲਵਾਨ ਹੁੰਦਾ। ਦਲਜੀਤ ਸਿਆਂ, ਇਸਤਗਾਸੇ ਤੇਰੇ ਤੇ ਤਿੰਨ ਪੈ ਗਏ ਤੇ ਸੰਮਣ ਫੜ ਲਈ ਹੁਣ। ਜੇ ਨਾ ਫੜੇਗਾ ਤਾਂ ਖਜ਼ਾਨੇ ਨੂੰ ਜੱਜ ਸਾਹਿਬ ਤੋਂ ਲਿਖਾਵਾਂਗੇ ਵੀ ਇਹਦੀ ਤਨਖਾਹ ਬੰਦ ਕਰ ਦੇ। ਜਦੋਂ ਤੇਰੀ ਤਨਖਾਹ ਬੰਦ ਹੋ ਗਈ, ਤੇਰੀ ACR ਖਰਾਬ ਹੋ ਗਈ, ਫਿਰ ਤੂੰ ਚੀਕਾਂ ਵੇਖੀਂ ਮਾਰਦਾ ਤੇ ਤੈਨੂੰ ਕਿਸੇ ਨੇ 50 ਰੁਪਏ ਦਿਹਾੜੀ ਤੇ ਨਹੀਂ ਲਿਆਣਾ। ਹਾਂ, ਤੈਨੂੰ ਮੈਂ ਦੱਸ ਦਿੰਦਾ, ਮੇਰੇ ਨਾਲ ਹਿੱਸਾ ਪਾ ਲਈਂ, ਕੋਈ ਗੱਲ ਨਹੀਂ, ਭੇਡਾਂ ਲਿਆਵਾਂਗੇ ਆਪਾਂ 200-300, ਉਹਦੀ ਉੱਨ ਵਿਕਦੀ ਹੈ, ਕੋਈ ਗੱਲ ਨਹੀਂ, ਬੰਦੇ ਛੱਡ ਲਾਂਗੇ ਆਪਾਂ, ਭੁੱਖਾ ਨਹੀਂ ਮਰਨ ਦਿੰਦੇ। ਰੱਬ ਨੇ ਮੂੰਹ ਲਾਇਆ ਨਾ, ਰੋਟੀ ਦਿੰਦਾ, ਗਰੀਬ ਹੈ ਚਾਹੇ ਅਮੀਰ ਹੈ। ਸੋ ਵੀਰੋ, ਇਹੋ ਜਿਹੇ ਬੰਦਿਆਂ ਤੋਂ ਦੂਰ ਰਿਹਾ ਕਰੋ। ਚੰਗਾ SHO ਹੈ, ਉਹਦਾ ਜਾ ਕੇ ਜੇ ਤੁਸੀਂ ਕਪਤਾਨ ਕੋਲੇ ਜਾਂਦੇ ਹੋ, SP ਕੋਲੇ ਜਾਂਦੇ ਹੋ, DSP ਕੋਲੇ ਜਾਂਦੇ ਹੋ, ਜਿਸ ਕੋਲੇ ਵੀ ਜਾਂਦੇ ਹੋ, ਚਾਹੇ ਆਪਦੇ ਮੰਤਰੀ ਕੋਲੇ ਜਾਂਦੇ ਹੋ, MLA ਕੋਲੇ ਜਾਂਦੇ ਹੋ, ਉਹਦੀ ਤਾਰੀਫ ਕਰਿਆ ਕਰੋ। ਚੁਗਲੀਆਂ ਨਾਲ ਬੰਦਾ ਕਦੇ ਜ਼ਿੰਦਗੀ 'ਚ ਕਾਮਯਾਬ ਨਹੀਂ ਹੁੰਦਾ। ਜੇ ਕਿਸੇ ਨੂੰ ਆਪਾਂ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ, ਪਾਵਰ ਦੇ ਨਸ਼ੇ ਦੇ ਵਿੱਚ ਬੰਦਾ ਵਿਖਾ ਦਿੰਦਾ ਹੁੰਦਾ, ਪਰ ਰੱਬ ਦੀਆਂ ਨਜ਼ਰਾਂ 'ਚੋਂ ਬੰਦਾ ਨਾ ਡਿੱਗੇ। ਇਹ ਕੌਣ ਹੁੰਦੇ ਆ ਬੰਦੇ ਡਿੱਗਣ ਵਾਲੇ? ਚੰਗਾ SHO, ਉਹਦੀ ਤਾਰੀਫ ਕਰੋ। ਸਾਡੇ ਜਿੰਨੇ SHO ਆ, ਸਾਰੇ ਸਤਿਕਾਰਯੋਗ ਹੈ। ਮਾੜਾ ਬੰਦਾ ਹੈ, ਚੋਰ ਬੰਦਾ ਹੈ, ਉਹਦੇ ਖਿਲਾਫ ਠੋਕ ਕੇ ਖੜੋ। ਹਾਂ, ਦੋ ਪੈਸੇ ਫੀਸ ਲੈ ਗਿਆ, ਕੰਮ ਕਰ ਗਿਆ, ਮਿੱਟੀ ਪਾਓ। ਦੁਨੀਆਦਾਰੀ ਹੈ, ਚੱਲਦਾ ਰਹਿੰਦਾ। ਇਹ ਨਾ ਮੱਖਣ ਭਾਈ ਕਾ ਬੰਦ ਕਰਾ ਸਕੇ, ਨਾ ਇਹਨੂੰ ਵਿਜੀਲੈਂਸ ਬੰਦ ਕਰਾ ਸਕਦੇ। ਬੜੀਆਂ ਚੋਰ ਮੋਰੀਆਂ ਹੈਗੀਆਂ, ਪਰ ਜਿਹੜੇ ਲੋਟ ਇਹ ਲੈਂਦਾ, ਬਸ ਉਹ ਤੁਹਾਨੂੰ ਦੱਸਾਂ ਵੀ ਕੈਮਰੇ 'ਚ ਕਿਵੇਂ ਫੜਿਆ ਜਾਂਦਾ ਹੈ। ਲੱਗੇ ਹੋਏ ਆ, ਬਾਬਾ ਨਾਨਕ ਭਲੀ ਕਰੂਗਾ। ਸੋ ਵੀਰੋ, ਇਹੋ ਜਿਹੇ ਜਿਹੜੇ ਮਨੁੱਖ ਤੋਂ ਦੂਰ ਰਿਹਾ ਕਰੋ। ਚੰਗੇ ਬੰਦੇ ਦਾ ਸਾਥ ਕਰੀ ਜਾਂਦਾ ਤੇ ਚੰਗੇ ਬੰਦੇ ਦੇ ਪੈਸੇ ਫੜ ਲਓ, ਕੋਈ ਦੁੱਖ ਨਹੀਂ। ਜੋ ਇਹਦੇ ਨਾਲ ਨਾ ਜਾਂ ਗਨਮੈਨ ਹੈ, ਕਿਉਂ ਯਾਰ ਤੁਸੀਂ ਪਾਪਾਂ ਦੇ ਅਧਿਕਾਰੀ ਬਣਦੇ ਹੋ? ਉਹ ਤਾਂ ਤੁਰਿਆ ਜਾਂਦਾ, ਜੂਸ ਪਿਆ ਦੂ ਕਿਤੇ, ਹੋਟਲ 'ਚ ਰੋਟੀ ਖਵਾ ਦੂ, ਆਹੀ ਕੁਛ ਹੈ, ਹੋਰ ਪੱਲੇ ਧੇਲੇ ਕੁਛ ਨਹੀਂ। ਜਿਹਦੇ ਪੱਲੇ ਧੇਲੇ ਹੀ ਕੁਛ ਨਹੀਂ, ਉਹਨਾਂ ਨੂੰ ਸਾਡੇ ਪਤਾ ਨਹੀਂ ਤਾਂ ਲੀਡਰ ਸਿਫਾਰਸ਼ਾਂ ਕਰਦੇ ਆ, ਪਤਾ ਨਹੀਂ ਸਾਡੇ ਅਫਸਰ ਫੀਡਬੈਕ ਨਹੀਂ ਲੈਂਦੇ। ਇਹੋ ਜਿਹੇ ਬੰਦਿਆਂ ਨੂੰ ਲਾਉਣਾ ਨਹੀਂ ਚਾਹੀਦਾ, ਬਦਨਾਮੀ ਹੋ ਜਾਂਦੀ ਹੁੰਦੀ ਹੈ। ਫਿਰ ਵੱਡੇ ਲੈਵਲ ਤੱਕ ਜਿਹੜੀ ਗੱਲ ਜਾਂਦੀ ਹੈ। ਛੋਟੀਆਂ ਛੋਟੀਆਂ ਗੱਲਾਂ ਜੇ ਬੰਦਾ ਸਮਝ ਜੇ ਨਾ, ਤੇ ਵੱਡੇ ਹਾਦਸਿਆਂ ਚੋਂ ਬਚ ਜਾਂਦਾ ਹੁੰਦਾ। ਸੋ ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਊ, ਸ਼ੇਅਰ ਕਰਨਾ, ਕਿਸੇ ਦੇ ਦਿਲ ਤੇ ਲੱਗੀ ਹੋਵੇ ਮਾਫੀ ਚਾਹੁੰਦੇ ਆ। ਇਹਨੂੰ ਬਖਸ਼ਣਾ ਨਹੀਂ। ਐਜ ਪਰ ਲਾ ਕਾਨੂੰਨ ਕੀ ਕਹਿੰਦਾ, ਕਾਨੂੰਨ ਦੇ ਹੱਥ ਬਹੁਤ ਲੰਬੇ ਆ, ਛੱਡਣਾ ਹੈ ਨਹੀਂ। ਲੱਗੇ ਹੋਏ ਆ, ਬਾਬਾ ਨਾਨਕ ਭਲੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।